ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਹੀ ਗਈ ਹੈ ਅਤੇ ਤੁਸੀਂ ਸੁਣਨੀ ਵੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਹੀ ਕੀਮਤੀ ਹੈ, ਸਾਡੇ ਕੰਮ ਆਉਣ ਵਾਲੀ ਹੈ। ਵੀਡੀਓ ਨੂੰ ਪੂਰਾ ਸੁਣਨ ਤੋਂ ਬਾਅਦ ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਫਿਰ ਤੁਸੀਂ ਇਸ ਨੂੰ ਇੱਕ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਹੈ। ਕਹਿੰਦੇ ਹਨ ਕਿ ਬਹੁਤ ਹੀ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਅਮੀਰ ਸੇਠ ਰਹਿੰਦਾ ਸੀ। ਉਸ ਸੇਠ ਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਧਨ, ਦੌਲਤ, ਸ਼ੋਹਰਤ, ਧੀਆਂ, ਪੁੱਤਰ, ਕਹਿਣੇ ਦਾ ਭਾਵ ਕਿ ਪਰਮਾਤਮਾ ਦਾ ਦਿੱਤਾ ਸਭ ਕੁਝ ਉਸਦੇ ਘਰ ਵਿੱਚ। ਚਾਰੇ ਪਾਸਿਆਂ ਤੋਂ ਉਸ ਸੇਠ ਦੀ ਜਾਨ ਸੌਖੀ ਸੀ। ਜ਼ਿੰਦਗੀ ਬੜੀ ਹੀ ਸੋਹਣੀ ਬਤੀਤ ਹੋ ਰਹੀ ਸੀ ਤੇ ਕਹਿੰਦੇ ਹਨ ਉਹ ਸੇਠ ਬੜਾ ਹੀ ਨੇਕ ਦਿਲ ਇਨਸਾਨ ਅਤੇ ਧਾਰਮਿਕ ਖਿਆਲਾਂ ਵਾਲਾ, ਹਰ ਰੋਜ਼ ਨੇਮ ਦੇ ਨਾਲ ਪੂਜਾ ਪਾਠ ਕਰਨ ਵਾਲਾ ਤੇ ਜਿੱਥੇ ਵੀ ਮੌਕਾ ਮਿਲਦਾ ਦਾਨ ਪੁੰਨ ਕਰਨਾ, ਸੇਵਾ ਕਰਨੀ। ਜੇ ਕਿਤੇ ਉਹਨੂੰ ਮੌਕਾ ਮਿਲਣਾ ਤਾਂ ਉਸਨੇ ਤੀਰਥ ਸਥਾਨਾਂ ਦੇ ਉੱਤੇ ਜਾ ਕੇ ਦਰਸ਼ਨ ਕਰ, ਉੱਥੇ ਵੀ ਜਾ ਕੇ ਦਾਨ ਪੁੰਨ ਕਰਕੇ ਆਣਾ। ਤੇ ਕਹਿੰਦੇ ਜਿੰਨਾ ਹੀ ਉਹ ਦਾਨ ਪੁੰਨ ਕਰਦਾ ਸੀ, ਓਨਾ ਹੀ ਉਹਦੇ ਕਾਰੋਬਾਰ ਧੰਦੇ ਦੇ ਵਿੱਚ ਬਰਕਤ ਪੈ ਰਹੀ ਸੀ। ਉਹਦਾ ਕੰਮ ਧੰਦਾ ਕਾਰੋਬਾਰ ਬਹੁਤ ਜ਼ਿਆਦਾ ਵੱਧ ਗਿਆ। ਇਸੇ ਕਰਕੇ ਕਾਫੀ ਸਮਾਂ ਬੀਤ ਗਿਆ। ਕਹਿੰਦੇ ਉਹਦੇ ਤੋਂ ਕਿਸੇ ਤੀਰਥ ਸਥਾਨ ਤੇ ਹੁਣ ਨਹੀਂ ਜਾਇਆ ਗਿਆ, ਨਾ ਹੀ ਹੱਥੀਂ ਦਾਨ ਪੁੰਨ ਕੀਤਾ ਗਿਆ। ਪਰ ਮਨ ਦੇ ਵਿੱਚ ਹਮੇਸ਼ਾ ਇੱਕ ਤਾਂਘ ਜਿਹੀ ਬਣੀ ਰਹਿੰਦੀ ਵੀ ਜਦੋਂ ਵੀ ਮੌਕਾ ਮਿਲਿਆ ਮੈਂ ਤੀਰਥ ਸਥਾਨ ਤੇ ਜ਼ਰੂਰ ਜਾ ਕੇ ਆਵਾਂਗਾ, ਦਰਸ਼ਨ ਕਰਕੇ ਆਵਾਂਗਾ, ਆਪਣੇ ਹੱਥਾਂ ਨਾਲ ਦਾਨ ਪੁੰਨ ਕਰਾਂਗਾ। ਪਰ ਕਹਿੰਦੇ ਇਹ ਮੌਕਾ ਉਸਨੂੰ ਹਜੇ ਮਿਲ ਨਹੀਂ ਸੀ ਰਿਹਾ। ਉਹਦੇ ਕੰਮਾਂ ਕਾਰਾਂ ਤੇ ਕਾਰੋਬਾਰ ਦੇ ਰੁਝੇਵੇਂ ਦਿਨੋਂ ਦਿਨ ਵੱਧ ਰਹੇ ਸੀ। ਪਰ ਕਹਿੰਦੇ ਇੱਕ ਦਿਨ ਉਹਦੇ ਘਰ ਵਿੱਚ ਕੰਮ ਕਰਨ ਵਾਲਾ ਇੱਕ ਨੌਕਰ ਉਹਦੇ ਕੋਲ ਆਇਆ, ਜੋ ਕਿ ਕਈ ਸਾਲਾਂ ਤੋਂ ਇਸ ਦੇ ਘਰ ਵਿੱਚ ਕੰਮ ਕਰ ਰਿਹਾ ਸੀ। ਉਹਨੇ ਆ ਕੇ ਇਸ ਵਪਾਰੀ ਨੂੰ ਕਿਹਾ ਕਿ ਸਾਹਿਬ ਜੀ, ਮੈਨੂੰ ਕੁਝ ਦਿਨਾਂ ਲਈ ਛੁੱਟੀ ਚਾਹੀਦੀ ਹੈ। ਇਹਨੇ ਛੁੱਟੀ ਦਾ ਕਾਰਨ ਪੁੱਛਿਆ ਕਿ ਵੀ ਤੈਨੂੰ ਇੰਨੇ ਦਿਨਾਂ ਲਈ ਛੁੱਟੀ ਕਿਉਂ ਚਾਹੀਦੀ ਹੈ? ਤਾਂ ਉਸਨੇ ਕਿਹਾ ਕਿ ਮੇਰੇ ਪਿੰਡ ਦੇ ਕੁਝ ਲੋਕ ਤੀਰਥ ਸਥਾਨ ਤੇ ਜਾ ਰਹੇ ਨੇ ਤੇ ਪੈਦਲ ਯਾਤਰਾ ਕਰਕੇ ਜਾ ਰਹੇ ਨੇ, ਮੈਂ ਵੀ ਉਹਨਾਂ ਦੇ ਨਾਲ ਜਾਣਾ ਚਾਹੁੰਦਾ ਹਾਂ, ਜੇਕਰ ਤੁਸੀਂ ਇਜਾਜ਼ਤ ਦੇਵੋਗੇ ਤਾਂ। ਫਿਰ ਕਹਿੰਦੇ ਹਨ ਕਿ ਉਸ ਸੇਠ ਨੇ ਕਿਹਾ ਵੀ ਭਾਈ, ਇਹ ਨੇਕ ਕੰਮ ਦੇ ਲਈ ਤੈਨੂੰ ਇਜਾਜ਼ਤ ਲੈਣ ਦੀ ਲੋੜ ਨਹੀਂ, ਤੂੰ ਜਿੰਨੇ ਦਿਨ ਦੇ ਲਈ ਜਾਣਾ ਚਾਹੁੰਦਾ ਹੈ ਤੂੰ ਬੇਫਿਕਰ ਹੋ ਕੇ ਜਾ।
ਮਗਰੋਂ ਕੰਮਕਾਰ ਦੀ ਫਿਕਰ ਨਾ ਕਰੀਂ। ਆਪਣਾ ਮਨ ਲਾ ਕੇ ਖੁਸ਼ੀ-ਖੁਸ਼ੀ ਤੀਰਥ ਸਥਾਨ ਤੇ ਜਾ, ਉੱਥੇ ਰੱਜ-ਰੱਜ ਦਰਸ਼ਨ ਕਰੀਂ, ਸੇਵਾ ਕਰੀਂ। ਕਹਿੰਦੇ ਉਹ ਨੌਕਰ ਨੇ ਇਸ ਸੇਠ ਦਾ ਧੰਨਵਾਦ ਕੀਤਾ ਅਤੇ ਉੱਥੋਂ ਤੁਰਨ ਲੱਗਾ। ਤਾਂ ਸੇਠ ਨੇ ਰੋਕ ਕੇ ਕਿਹਾ ਵੀ ਭਾਈ, ਜੇ ਤੂੰ ਤੀਰਥ ਤੇ ਚੱਲਿਆ ਹੈ ਤਾਂ ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦੇ। ਕਹਿੰਦੇ ਉਹਨੇ 100 ਰੁਪਈਏ ਕੱਢ ਕੇ ਨੌਕਰ ਨੂੰ ਦੇ ਦਿੱਤੇ ਅਤੇ ਕਿਹਾ ਵੀ ਇਹ 100 ਰੁਪਈਏ ਤੂੰ ਮੇਰੇ ਵੱਲੋਂ ਭੇਟ ਕਰ ਦੇਵੀਂ, ਦੇਵੀ ਨੂੰ ਮੱਥਾ ਟੇਕ ਕੇ ਭੇਟ ਕਰ ਦੇਈਂ, ਕਿਉਂਕਿ ਮੇਰੇ ਵੀ ਮਨ ਵਿੱਚ ਬੜੇ ਹੀ ਚਿਰ ਤੋਂ ਚਾਅ ਤੇ ਬੜੀ ਹੀ ਇੱਛਾ ਸੀ ਕਿ ਵੀ ਮੈਂ ਵੀ ਤੀਰਥ ਸਥਾਨ ਤੇ ਜਾਵਾਂ ਤੇ ਜਾ ਕੇ ਦਰਸ਼ਨ ਕਰਦਾ, ਪਰ ਮੇਰੇ ਕੰਮਾਂ ਕਰਕੇ ਮੇਰੇ ਤੋਂ ਜਾਇਆ ਨਹੀਂ ਗਿਆ। ਇਸ ਕਰਕੇ ਚੱਲ ਤੂੰ ਮੇਰੇ ਵੱਲੋਂ ਇਹ ਮਾਇਆ ਭੇਟ ਕਰ ਆਵੀਂ। ਕਹਿੰਦੇ ਨੌਕਰ ਨੇ ਆਪਣੇ ਮਾਲਕ ਕੋਲੋਂ 100 ਰੁਪਈਏ ਫੜੇ, ਆਪਣੇ ਕੋਲ ਰੱਖ ਲਏ ਤੇ ਕਿਹਾ ਕਿ ਮੈਂ ਤੁਹਾਡੀ ਇਸ ਮਾਇਆ ਦਾ ਉੱਥੇ ਮੱਥਾ ਟੇਕ ਦੇਵਾਂਗਾ। ਕਹਿੰਦੇ ਮਾਇਆ ਲੈ ਕੇ ਘਰ ਵਿੱਚ ਆ ਗਿਆ। ਘਰ ਵਿੱਚ ਆ ਕੇ ਜੋ ਵੀ ਆਪਣਾ ਸਮਾਨ ਸੀ ਉਹ ਪੈਕ ਕੀਤਾ, ਉਹਦੇ ਵਿੱਚ ਹੀ ਉਹ 100 ਰੁਪਈਏ ਸਾਂਭ ਕੇ ਰੱਖ ਲਏ ਬਈ ਇਹ ਜਾ ਕੇ ਮੱਥਾ ਟੇਕਣਾ ਹੈ। ਕਹਿੰਦੇ ਆਪਣੇ ਪਿੰਡ ਵਾਲਿਆਂ ਦੇ ਨਾਲ, ਪਿੰਡ ਦੇ ਲੋਕਾਂ ਦੇ ਨਾਲ ਬੜੇ ਚਾਅ ਦੇ ਨਾਲ ਤੀਰਥ ਨੂੰ ਤੁਰ ਪਿਆ। ਕਹਿੰਦੇ ਰਸਤੇ ਵਿੱਚ ਨਾਮ ਜਪਦੇ ਹੋਏ, ਭਗਤੀ ਕਰਦੇ ਹੋਏ ਜਾ ਰਹੇ ਨੇ, ਕੀਰਤਨ ਕਰਦੇ ਹੋਏ ਜਾ ਰਹੇ ਨੇ। ਕਹਿਣੇ ਦਾ ਭਾਵ ਕਿ ਪੂਰੇ ਆਨੰਦ ਦੇ ਨਾਲ ਤੀਰਥ ਸਥਾਨ ਤੇ ਜਾ ਰਹੇ ਨੇ, ਪੂਰੇ ਭਗਤੀ ਭਾਵ ਦੇ ਨਾਲ। ਕਹਿੰਦੇ ਤੁਰਦਿਆਂ ਤੁਰਦਿਆਂ ਰਸਤੇ ਦੇ ਵਿੱਚ ਇਹਨਾਂ ਨੂੰ ਕੁਝ ਲੋਕ ਮਿਲੇ ਜੋ ਕਿ ਕਈ ਦਿਨਾਂ ਤੋਂ ਭੁੱਖੇ ਸਨ। ਉਹਨਾਂ ਨੇ ਇਹਨਾਂ ਤੋਂ ਮਦਦ ਮੰਗੀ। ਕਹਿੰਦੇ ਇਹ ਜਿੰਨੇ ਕੁ ਸਾਥੀ ਤੀਰਥ ਤੇ ਚੱਲੇ ਸਨ, ਘਰੋਂ ਠੀਕ ਠਾਕ ਹੀ ਸੀ ਮਾਇਆ ਦੇ ਪੱਖੋਂ, ਇਹਨਾਂ ਦਾ ਹੱਥ ਕੋਈ ਬਹੁਤਾ ਖੁੱਲ੍ਹਾ ਨਹੀਂ ਸੀ। ਉਹਨਾਂ ਨੇ ਕੁਝ ਪੈਸੇ ਆਪਣੇ ਨਾਲ ਲੈ ਕੇ ਤੁਰੇ ਸੀ ਵੀ ਜਿੰਨੇ ਕੁ ਇਹਨਾਂ ਨੂੰ ਇਸ ਲੰਬੇ ਰਸਤੇ ਵਿੱਚ ਚਾਹੀਦੇ ਸਨ। ਕਹਿੰਦੇ ਸਭ ਨੇ ਥੋੜ੍ਹੇ ਥੋੜ੍ਹੇ ਪੈਸੇ ਪਾਏ, ਪਰ ਫਿਰ ਵੀ ਇਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਦੇ ਪੈਸੇ ਘੱਟ ਰਹੇ ਸਨ। ਤਾਂ ਕਹਿੰਦੇ ਉਹ ਨੌਕਰ ਦੇ ਮਨ ਵਿੱਚ ਖਿਆਲ ਆਇਆ ਕਿ ਜੋ ਪੈਸੇ ਸੇਠ ਨੇ ਮੈਨੂੰ ਮੱਥਾ ਟੇਕਣ ਲਈ ਦਿੱਤੇ ਹਨ, ਜੇਕਰ ਉਹਨਾਂ ਪੈਸਿਆਂ ਦਾ ਮੈਂ ਇਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾ ਦੇਵਾਂ ਤਾਂ ਵਧੀਆ ਰਹੇਗਾ। ਇਹ ਮਨ ਵਿੱਚ ਸੋਚਿਆ। ਫਿਰ ਮਨ ਵਿੱਚ ਸੋਚਿਆ ਕਿ ਵੀ ਨਹੀਂ, ਸੇਠ ਨੇ ਇਹ ਪੈਸੇ ਮੈਨੂੰ ਮੱਥਾ ਟੇਕਣ ਲਈ ਦਿੱਤੇ ਨੇ। ਕਹਿੰਦੇ ਕੁਝ ਦੇਰ ਮਨ ਦੇ ਵਿੱਚ ਇੱਦਾਂ ਹੀ ਵਿਚਾਰ ਚੱਲੀ ਕਿ ਮੈਨੂੰ ਮੱਥਾ ਟੇਕਣਾ ਚਾਹੀਦਾ ਹੈ ਕਿ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਤਾਂ ਕਹਿੰਦੇ ਇਹ ਨੌਕਰ ਦਾ ਮਨ ਇਹਨਾਂ ਲੋਕਾਂ ਨੂੰ ਦੇਖ ਕੇ ਪਸੀਜ ਗਿਆ। ਉਸਨੇ ਕਿਹਾ ਕਿ ਨਹੀਂ, ਪੈਸੇ ਭਾਵੇਂ ਮੈਨੂੰ ਮੱਥਾ ਟੇਕਣ ਨੂੰ ਹੀ ਦਿੱਤੇ, ਪਰ ਮੈਂ ਇਹਨਾਂ ਪੈਸਿਆਂ ਦੇ ਨਾਲ ਇਹਨਾਂ ਦੀ ਸੇਵਾ ਕਰਾਂਗਾ। ਕਹਿੰਦੇ ਉਹਨੇ ਉਹਨਾਂ ਪੈਸਿਆਂ ਦਾ ਭੋਜਨ ਪ੍ਰਸ਼ਾਦਾ ਲਿਆਂਦਾ ਅਤੇ ਉਹਨਾਂ ਨੂੰ ਛਕਾ ਦਿੱਤਾ। ਜੋ ਜੋ ਉਹਨਾਂ ਨੂੰ ਜ਼ਰੂਰੀ ਸਮਾਨ ਚਾਹੀਦਾ ਸੀ ਉਹ ਵੀ ਲੈ ਕੇ ਦੇ ਦਿੱਤਾ। ਕੁੱਲ ਮਿਲਾ ਕੇ ਉਸ ਸੇਠ ਦੇ 98 ਰੁਪਈਏ ਉਸ ਸੇਵਾ ਦੇ ਵਿੱਚ, ਉਹਨਾਂ ਦੇ ਭੋਜਨ ਪ੍ਰਸ਼ਾਦੇ ਦੇ ਵਿੱਚ ਵਰਤੇ ਗਏ। ਇਹਦੇ ਕੋਲ ਹੁਣ ਸਿਰਫ 2 ਰੁਪਈਏ ਬਚੇ। ਉਹ 2 ਰੁਪਈਏ ਲਿਜਾ ਕੇ ਇਹਨੇ ਤੀਰਥ ਤੇ ਮੱਥਾ ਟੇਕ ਦਿੱਤਾ। ਮੱਥਾ ਟੇਕ ਲਿਆ, ਦਰਸ਼ਨ ਕਰ ਲਏ, ਉੱਥੇ ਜਾ ਕੇ ਸੇਵਾ ਕੀਤੀ। ਪਰ ਇਸ ਦੇ ਮਨ ਵਿੱਚ ਵਾਰ-ਵਾਰ ਇਹ ਖਿਆਲ ਆ ਰਿਹਾ ਕਿ ਵੀ ਸੇਠ ਨੇ ਇਹ ਪੈਸੇ ਮੈਨੂੰ ਮੱਥਾ ਟੇਕਣ ਲਈ ਦਿੱਤੇ ਸੀ, ਗੁਰੂ ਨੂੰ ਭੇਟਾ ਕਰਨ ਨੂੰ ਦਿੱਤੇ ਸੀ, ਪਰ ਮੈਂ ਇਹ ਪੈਸੇ ਰਸਤੇ ਵਿੱਚ ਖਰਚ ਕਰ ਆਇਆ। ਪਤਾ ਨਹੀਂ ਮੈਂ ਸਹੀ ਕੀਤਾ ਹੈ ਕਿ ਗਲਤ ਕੀਤਾ ਹੈ। ਜੇ ਮੈਨੂੰ ਸੇਠ ਨੇ ਪੁੱਛਿਆ, ਮੈਂ ਕੀ ਕਵਾਂ? ਫਿਰ ਮਨ ਦੇ ਵਿੱਚੋਂ ਹੀ ਆਵਾਜ਼ ਆਈ ਵੀ ਕੋਈ ਗੱਲ ਨਹੀਂ, ਸੇਠ ਨੇ ਤੈਨੂੰ ਇਹੋ ਪੁੱਛਣਾ ਹੈ ਕਿ ਵੀ ਮੇਰੇ ਵੱਲੋਂ ਮੱਥਾ ਟੇਕ ਦਿੱਤਾ, ਤਾਂ ਤੂੰ ਕਹਿ ਦੇਵੀਂ ਕਿ ਹਾਂ, ਮੱਥਾ ਟੇਕ ਦਿੱਤਾ ਹੈ। ਉਹਨੂੰ ਕਿਹੜਾ ਪਤਾ ਲੱਗਣਾ ਹੈ ਕਿ 100 ਰੁਪਈਏ ਦਾ ਮੱਥਾ ਟੇਕਿਆ ਜਾਂ ਫਿਰ 2 ਰੁਪਈਏ ਦਾ। ਕਹਿੰਦੇ ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਕਰਦਾ ਹੋਇਆ ਵਾਪਸ ਜਦ ਆਪਣੇ ਤੇ ਪਹੁੰਚਿਆ ਤੇ ਕਹਿੰਦੇ ਅੱਗੋਂ ਸੇਠ ਇਹਨੂੰ ਦੇਖ ਕੇ ਬੜਾ ਖੁਸ਼ ਹੋਇਆ, ਜਿਵੇਂ ਇਸੇ ਦੀ ਹੀ ਉਡੀਕ ਕਰ ਰਿਹਾ ਸੀ। ਤੇ ਕਹਿੰਦੇ ਸੇਠ ਦੀ ਖੁਸ਼ੀ ਦੀ ਵਜ੍ਹਾ ਇਹ ਸੀ ਕਿ ਜਿਸ ਦਿਨ ਇਸਨੇ ਉਹ ਭੁੱਖੇ ਲੋਕਾਂ ਨੂੰ ਸੇਠ ਦੇ ਪੈਸਿਆਂ ਦੇ ਵਿੱਚੋਂ ਭੋਜਨ ਪ੍ਰਸ਼ਾਦਾ ਛਕਾਇਆ ਸੀ, ਉਸੇ ਹੀ ਰਾਤ ਸੇਠ ਨੂੰ ਸੁਪਨੇ ਦੇ ਵਿੱਚ ਰੱਬ ਦੇ ਪਰਮਾਤਮਾ ਦੇ ਦਰਸ਼ਨ ਹੋਏ। ਸੁਪਨੇ ਦੇ ਵਿੱਚ ਪਰਮਾਤਮਾ ਨੇ ਸੇਠ ਨੂੰ ਕਿਹਾ ਕਿ ਅੱਜ ਤੇਰੀ ਕੀਤੀ ਹੋਈ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਸਹੀ ਥਾਂ ਤੇ ਲੱਗਿਆ ਹੈ। ਅੱਜ ਤੂੰ ਸਹੀ ਥਾਂ ਤੇ ਸੇਵਾ ਕੀਤੀ ਹੈ, ਇਸ ਕਰਕੇ ਅਸੀਂ ਤੇਰੇ ਤੋਂ ਬਹੁਤ ਖੁਸ਼ ਹਾਂ। ਤੇਰੇ 98 ਰੁਪਏ ਦੇ ਨਾਲ ਕੀਤੀ ਹੋਈ ਸੇਵਾ ਅਸੀਂ ਪ੍ਰਵਾਨ ਕਰ ਲਈ ਹੈ, ਇਸ ਕਰਕੇ ਅਸੀਂ ਤੇਰੇ ਤੋਂ ਬਹੁਤ ਹੀ ਖੁਸ਼ ਹਾਂ। ਕਹਿੰਦੇ ਬਹੁਤ ਸਾਰੇ ਵਰਦਾਨ, ਬਹੁਤ ਸਾਰੀਆਂ ਦਾਤਾਂ ਇਸ ਸੇਠ ਦੀ ਝੋਲੀ ਦੇ ਵਿੱਚ ਪਰਮਾਤਮਾ ਨੇ ਪਾ ਦਿੱਤੀਆਂ। ਜਦੋਂ ਸੇਠ ਦੀ ਅੱਖ ਖੁੱਲੀ ਤਾਂ ਪਤਾ ਲੱਗਿਆ ਵੀ ਇਹ ਤੇ ਸੁਪਨਾ ਸੀ। ਸੁਪਨੇ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਹੋਏ ਨੇ। ਉਸ ਦਿਨ ਤੋਂ ਸੇਠ ਦਾ ਮਨ ਬਹੁਤ ਹੀ ਖੁਸ਼-ਖੁਸ਼ ਰਹਿਣ ਲੱਗਾ। ਅੱਜ ਤੱਕ ਧਨ ਦੌਲਤ ਦੇ ਨਾਲ ਸੇਵਾ ਕੀਤੀ ਸੀ, ਕਈ ਥਾਂ ਤੇ ਧਨ ਦੌਲਤ ਭੇਟ ਕੀਤੀ ਸੀ, ਪਰ ਇਹ ਸ਼ਾਂਤੀ ਸਕੂਨ ਉਹਨੂੰ ਅੱਜ ਤੱਕ ਨਹੀਂ ਸੀ ਮਿਲਿਆ ਜੋ ਇਹ 100 ਰੁਪਈਏ ਦੇ ਕੇ ਮਿਲਿਆ। ਪਰ ਸੇਠ ਦੇ ਮਨ ਵਿੱਚ ਵਾਰ-ਵਾਰ ਖਿਆਲ ਆ ਰਿਹਾ ਸੀ ਕਿ ਪਰਮਾਤਮਾ ਨੇ ਮੈਨੂੰ ਕਿਉਂ ਕਿਹਾ ਕਿ ਤੇਰੇ 98 ਰੁਪਏ ਦੀ ਸੇਵਾ ਪ੍ਰਵਾਨ ਕਰ ਲਈ ਹੈ, ਪਰ ਮੈਂ ਤਾਂ 100 ਰੁਪਏ ਭੇਜੇ ਸੀ, 2 ਰੁਪਈਏ ਮੇਰੇ ਨੌਕਰ ਨੇ ਕਿੱਥੇ ਲਾਏ ਹੋਣਗੇ। ਇਸ ਸੇਠ ਨੂੰ ਬੜੀ ਚਿੰਤਾ ਹੋਣ ਲੱਗੀ ਕਿ ਮੇਰਾ ਨੌਕਰ ਬਹੁਤ ਇਮਾਨਦਾਰ ਹੈ, ਉਹ ਪਰਮਾਤਮਾ ਦੇ ਪੈਸਿਆਂ ਦੇ ਵਿੱਚੋਂ ਕਿਸੇ ਵੀ ਪ੍ਰਕਾਰ ਦੀ ਠੱਗੀ ਠੋਰੀ ਨਹੀਂ ਕਰ ਸਕਦਾ। ਕਿਤੇ ਉਹਦੇ ਉੱਤੇ ਕੋਈ ਮੁਸੀਬਤ ਨਾ ਪੈ ਗਈ ਹੋਵੇ, ਕੋਈ ਸੱਟ ਫੇਟ ਨਾ ਲੱਗ ਗਈ ਹੋਵੇ, ਜੋ 2 ਰੁਪਈਏ ਉਹਨੂੰ ਉੱਥੇ ਵਰਤਣੇ ਪਏ।
ਕਹਿਣੇ ਦਾ ਭਾਵ ਕਿ ਕਈ ਤਰ੍ਹਾਂ ਦੇ ਸਵਾਲ ਉਹਦੇ ਮਨ ਵਿੱਚ ਆ ਰਹੇ ਸੀ। ਕਹਿੰਦੇ ਜਦ ਆਪਣੇ ਨੌਕਰ ਨੂੰ ਠੀਕ ਠਾਕ ਆਪਣੇ ਸਾਹਮਣੇ ਦੇਖਿਆ ਤਾਂ ਇਸ ਸੇਠ ਨੇ ਭੱਜ ਕੇ ਉਹਨੂੰ ਗਲ ਨਾਲ ਲਾ ਲਿਆ। ਉਹਦਾ ਹਾਲ ਚਾਲ ਪੁੱਛਿਆ ਕਿ ਤੇਰੀ ਯਾਤਰਾ ਕਿਸ ਤਰ੍ਹਾਂ ਦੀ ਰਹੀ, ਤੈਨੂੰ ਕੋਈ ਸੱਟ ਫੇਟ ਤਾਂ ਨਹੀਂ ਲੱਗੀ, ਤੇਰੇ ਉੱਤੇ ਰਸਤੇ ਵਿੱਚ ਕੋਈ ਮੁਸੀਬਤ ਤਾਂ ਨਹੀਂ ਆਈ। ਕਹਿੰਦੇ ਨੌਕਰ ਬੜਾ ਹੈਰਾਨ ਹੋਇਆ ਕਿ ਮੇਰਾ ਮਾਲਕ ਮੇਰੇ ਤੋਂ ਇਸ ਤਰ੍ਹਾਂ ਦੇ ਸਵਾਲ ਪੁੱਛ ਕਿਉਂ ਰਿਹਾ ਹੈ। ਕਹਿੰਦੇ ਜਦ ਨੌਕਰ ਨੇ ਪੁੱਛਿਆ ਕਿ ਸਾਹਿਬ ਜੀ, ਤੁਸੀਂ ਇੱਦਾਂ ਦੇ ਸਵਾਲ ਕਿਉਂ ਕਰ ਰਹੇ ਹੋ, ਤਾਂ ਸੇਠ ਨੇ ਕਿਹਾ ਵੀ ਇਹ ਸਵਾਲ ਮੈਂ ਇਸ ਕਰਕੇ ਕਰ ਰਿਹਾ ਹਾਂ ਕਿਉਂਕਿ ਤੂੰ 98 ਰੁਪਏ ਹੀ ਗੁਰੂ ਨੂੰ ਭੇਟ ਕੀਤੇ, 2 ਰੁਪਈਏ ਤੂੰ ਕਿਸ ਕੰਮ ਦੇ ਵਿੱਚ ਖਰਚ ਕੀਤੇ। ਇਹ ਗੱਲ ਸੁਣ ਕੇ ਨੌਕਰ ਬੜਾ ਹੈਰਾਨ ਹੋਇਆ ਅਤੇ ਕਿਹਾ ਕਿ ਸਾਹਿਬ ਜੀ, ਜੋ ਤੁਸੀਂ 100 ਰੁਪਈਏ ਦਿੱਤੇ ਸੀ, ਉਹਨਾਂ 100 ਰੁਪਈਆਂ ਦੇ ਵਿੱਚੋਂ 98 ਰੁਪਈਏ ਤਾਂ ਮੈਂ ਰਸਤੇ ਦੇ ਵਿੱਚ ਹੀ ਵਰਤ ਲਏ। ਮੈਨੂੰ ਰਸਤੇ ਦੇ ਵਿੱਚ ਕੁਝ ਲੋੜਵੰਦ ਇਨਸਾਨ ਦਿਸੇ ਜੋ ਕਈ ਦਿਨਾਂ ਤੋਂ ਭੁੱਖੇ ਸਨ। ਉਹਨਾਂ ਦਾ ਤਨ ਢੱਕਣ ਦੇ ਲਈ ਉਹਨਾਂ ਦੇ ਕੋਲ ਚੰਗੇ ਕੱਪੜੇ ਨਹੀਂ ਸੀ। ਇਸ ਕਰਕੇ ਮੈਂ ਤੁਹਾਡੇ 100 ਰੁਪਈਏ ਦੇ ਵਿੱਚੋਂ 98 ਰੁਪਏ ਦੇ ਨਾਲ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਅਤੇ ਕੁਝ ਲੋੜ ਦਾ ਸਮਾਨ ਲੈ ਕੇ ਦਿੱਤਾ। ਬਾਕੀ 2 ਰੁਪਈਏ ਦਾ ਮੈਂ ਮੱਥਾ ਟੇਕਿਆ ਸੀ। ਪਰ ਮੈਂ ਹੈਰਾਨ ਹਾਂ ਕਿ ਤੁਹਾਨੂੰ ਇਹ 98 ਦੀ ਗੱਲ ਕਿਸ ਨੇ ਦੱਸੀ ਹੈ? ਜੇ ਦੱਸੀ ਵੀ ਹੈ ਤਾਂ ਫਿਰ ਉਲਟ ਕਿਉਂ ਦੱਸੀ ਹੈ? ਕਿਉਂਕਿ 98 ਰੁਪਈਏ ਤਾਂ ਮੈਂ ਵਰਤ ਲਏ, ਮੱਥਾ ਤਾਂ ਮੈਂ ਸਿਰਫ 2 ਰੁਪਈਏ ਦਾ ਹੀ ਟੇਕਿਆ ਸੀ। ਤੇ ਫਿਰ ਕਹਿੰਦੇ ਉਸ ਸੇਠ ਨੇ ਕਿਹਾ, ਭਲਿਆ, ਜਿਹੜੇ 98 ਰੁਪਏ ਦੀ ਤੂੰ ਰਸਤੇ ਵਿੱਚ ਸੇਵਾ ਕੀਤੀ ਹੈ ਨਾ, ਮੇਰੇ ਗੁਰੂ ਨੇ ਉਹ ਸੇਵਾ ਮੇਰੀ ਪ੍ਰਵਾਨ ਕੀਤੀ ਹੈ। ਸੇਠ ਨੇ ਸਾਰੀ ਗੱਲਬਾਤ ਆਪਣੇ ਨੌਕਰ ਨੂੰ ਦੱਸੀ ਕਿ ਪਰਮਾਤਮਾ ਜੀ ਖੁਦ ਮੇਰੇ ਸੁਪਨੇ ਦੇ ਵਿੱਚ ਆ ਕੇ ਮੈਨੂੰ ਦਰਸ਼ਨ ਦੇ ਕੇ ਗਏ, ਮੈਨੂੰ ਦੱਸ ਕੇ ਗਏ ਹੈ ਕਿ ਤੇਰੀ ਕੀਤੀ ਹੋਈ ਸੇਵਾ ਅਸੀਂ ਪ੍ਰਵਾਨ ਕਰ ਲਈ ਹੈ। ਸੇਠ ਆਪਣੇ ਨੌਕਰ ਨੂੰ ਕਹਿਣ ਲੱਗਾ ਕਿ ਭਲਿਆ, ਅੱਜ ਤੱਕ ਮੈਂ ਕਈ ਹਜ਼ਾਰ, ਕਈ ਲੱਖਾਂ ਦਾ ਦਾਨ ਪੁੰਨ ਕੀਤਾ, ਕਈ ਥਾਵਾਂ ਦੇ ਉੱਤੇ ਸੇਵਾ ਦੇ ਵਿੱਚ ਮੈਂ ਮਾਇਆ ਲਾਈ, ਪਰ ਮੇਰੇ ਗੁਰੂ ਨੇ ਖੁਸ਼ ਹੋ ਕੇ ਮੈਨੂੰ ਦਰਸ਼ਨ ਨਹੀਂ ਦਿੱਤੇ। ਪਰ ਅੱਜ ਜਦ ਤੂੰ 98 ਰੁਪਏ ਦੇ ਨਾਲ ਲੋੜਵੰਦਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ, ਉਹਨਾਂ ਦੀ ਮਦਦ ਕਰਕੇ ਆਇਆ ਹੈ, ਤਾਂ ਮੇਰੇ ਗੁਰੂ ਨੇ ਸੁਪਨੇ ਦੇ ਵਿੱਚ ਆ ਕੇ ਮੈਨੂੰ ਦਰਸ਼ਨ ਦਿੱਤੇ। ਇਸ ਕਰਕੇ ਮੈਂ ਸਮਝ ਗਿਆ ਹਾਂ ਕਿ ਮੇਰੇ ਗੁਰੂ ਦੀ ਖੁਸ਼ੀ ਉਦੋਂ ਮਿਲਦੀ ਹੈ ਜਦੋਂ ਅਸੀਂ ਉਹਨਾਂ ਦੇ ਬਣਾਏ ਹੋਏ ਜੀਵਾਂ ਦੀ ਮਦਦ ਕਰਦੇ ਹਾਂ, ਕਿਸੇ ਲੋੜਵੰਦ, ਕਿਸੇ ਬੇਸਹਾਰਾ ਦਾ ਸਹਾਰਾ ਬਣਦੇ ਹਾਂ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਹੈ, ਪਰ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਸਾਨੂੰ ਉਦੋਂ ਮਿਲਦੀ ਹੈ ਜਦੋਂ ਅਸੀਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਕਿਸੇ ਬੇਸਹਾਰੇ ਦਾ ਸਹਾਰਾ ਬਣਦੇ ਹਾਂ, ਤਾਂ ਫਿਰ ਆਓ ਇਹ ਸਿੱਖਿਆ ਨੂੰ ਆਪਾਂ ਵੀ ਆਪਣੇ ਜੀਵਨ ਦੇ ਵਿੱਚ ਅਪਣਾਈਏ। ਸਾਡੇ ਵੀ ਗੁਰੂ ਸਾਹਿਬਾਨਾਂ ਨੇ ਸਾਨੂੰ ਇਹੋ ਸਿੱਖਿਆ ਦਿੱਤੀ ਹੈ। ਦਸਾਂ ਹੀ ਗੁਰੂ ਸਾਹਿਬਾਨਾਂ ਨੇ ਹੱਕ ਸੱਚ ਦੀ ਕਿਰਤ ਕਮਾਈ ਕਰਨ ਨੂੰ ਕਿਹਾ। ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਹੁਕਮ ਕੀਤਾ ਹੈ ਤੇ ਉਹ ਦਸਵੰਧ ਨੂੰ ਵਰਤਣਾ ਕਿੰਜ ਹੈ, ਇਹ ਵੀ ਸਿਖਾ ਦਿੱਤਾ। ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ, ਜਦੋਂ ਤੂੰ ਆਪਣੇ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਉਹ ਦਸਵੰਧ ਕੱਢੇਗਾ, ਉਹ ਦਸਵੰਧ ਕੱਢ ਕੇ ਗੁਰੂ ਘਰ ਨੂੰ ਲੈ ਕੇ ਆਉਣ ਲੱਗਿਆ ਹੈ, ਤਾਂ ਪਹਿਲਾਂ ਆਪਣੇ ਆਸ-ਪਾਸ ਦੇਖ ਲਵੀਂ। ਜੇਕਰ ਤੇਰੇ ਆਸ-ਪਾਸ ਕੋਈ ਵੀ ਲੋੜਵੰਦ, ਕੋਈ ਗਰੀਬ, ਕੋਈ ਬੇਸਹਾਰਾ ਹੈ, ਫਿਰ ਤੂੰ ਉਹਦਾ ਸਹਾਰਾ ਬਣੀਂ, ਉਹਦੀ ਮਦਦ ਕਰੀਂ। ਜਦੋਂ ਤੂੰ ਉਹਦੀ ਮਦਦ ਕਰੇਗਾ, ਤੇਰੀ ਕੀਤੀ ਹੋਈ ਸੇਵਾ ਇੱਥੇ ਪ੍ਰਵਾਨ ਹੋ ਜਾਵੇਗੀ। ਸੋ ਮੁੱਕਦੀ ਗੱਲ ਇਹ ਹੈ ਕਿ ਜਦੋਂ ਵੀ ਆਪਾਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਹਾਂ, ਪਹਿਲਾਂ ਆਪਣੇ ਆਸ-ਪਾਸ ਕੋਈ ਲੋੜਵੰਦ ਗਰੀਬ ਦੇਖੋ। ਜੇਕਰ ਕੋਈ ਵੀ ਲੋੜਵੰਦ ਦਿਖਦਾ ਹੈ ਜਿਹਨੂੰ ਤੁਹਾਡੀ ਮਦਦ ਦੀ ਲੋੜ ਹੈ, ਉਹਦੀ ਮਦਦ ਕਰੋ। ਕਿਸੇ ਨੂੰ ਭੋਜਨ ਪ੍ਰਸ਼ਾਦੇ ਦੀ ਲੋੜ ਹੈ, ਕਿਸੇ ਨੂੰ ਕੱਪੜੇ ਦੀ ਲੋੜ ਹੈ, ਕਿਸੇ ਨੂੰ ਦਵਾਈ ਦੀ ਲੋੜ ਹੈ। ਇਸ ਤਰ੍ਹਾਂ ਆਪਾਂ ਆਪਣਾ ਦਸਵੰਧ ਲੇਖੇ ਵਿੱਚ ਲਾ ਸਕਦੇ ਹਾਂ। ਤੇ ਜੇਕਰ ਤੁਹਾਨੂੰ ਕੋਈ ਬਹੁਤਾ ਹੀ ਪਿਆਰਾ ਹੈ, ਕਿਸੇ ਤੇ ਬਹੁਤਾ ਹੀ ਤਰਸ ਆਉਂਦਾ ਹੈ, ਤਾਂ ਇਹ ਚੀਜ਼ਾਂ ਦਾ ਦਾਨ ਪੁੰਨ ਕਰਨ ਦੇ ਨਾਲ ਨਾਲ ਉਹਨੂੰ ਨਾਮ ਬਾਣੀ ਦੇ ਨਾਲ ਜੋੜ ਦੇਣਾ, ਅੰਮ੍ਰਿਤ ਵੇਲੇ ਦੇ ਨਾਲ ਜੋੜ ਦੇਣਾ, ਕਿਉਂਕਿ ਧਨ ਦੌਲਤ ਦੇ ਨਾਲ ਕੀਤੀ ਹੋਈ ਮਦਦ ਕੁਝ ਦਿਨ ਤੱਕ ਚਲੇਗੀ, ਪਰ ਜਦੋਂ ਆਪਾਂ ਕਿਸੇ ਮਨੁੱਖ ਨੂੰ ਨਾਮ ਬਾਣੀ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿੱਤਾ, ਸਮਝੋ ਉਹਦੀ ਬਾਂਹ ਗੁਰੂ ਦੇ ਹੱਥ ਦੇ ਦਿੱਤੀ, ਫਿਰ ਉਹਦਾ ਫਿਕਰ ਗੁਰੂ ਨੂੰ ਹੋ ਜਾਵੇਗਾ। ਫਿਰ ਉਹਦੀ ਅਕਲ ਦੇ ਉੱਤੇ ਪਏ ਹੋਏ ਪਰਦੇ ਆਪਣੇ ਆਪ ਗੁਰੂ ਨੇ ਦੂਰ ਕਰ ਦੇਣੇ ਹੈ। ਉਹਦੀ ਤਰੱਕੀ ਦੇ ਰਾਹ ਆਪਣੇ ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਖੋਲ੍ਹ ਦੇਣੇ ਨੇ। ਉਹਦੀ ਜ਼ਿੰਦਗੀ ਦੀ ਮੁਹਤਾਜੀ ਗੁਰੂ ਨੇ ਦੂਰ ਕਰ ਦੇਣੀ ਹੈ। ਸੋ ਹੱਥੀਂ ਸੇਵਾ ਕਰਨ ਦੇ ਨਾਲ ਨਾਲ, ਇਹ ਮਾਇਆ ਦੇ ਨਾਲ, ਪਦਾਰਥਾਂ ਦੇ ਨਾਲ ਸੇਵਾ ਕਰਨ ਦੇ ਨਾਲ ਨਾਲ ਆਪਾਂ ਜੇ ਖੁਦ ਨਾਮ ਜਪਦੇ ਹਾਂ ਤਾਂ ਅੱਗੇ ਨਾਮ ਜਪਣ ਦੀ ਪ੍ਰੇਰਣਾ ਵੀ ਦਈਏ। ਪਰ ਪਹਿਲਾਂ ਇਹ ਗੁਣ ਅਸੀਂ ਆਪਣੇ ਅੰਦਰ ਲੈ ਕੇ ਆਈਏ, ਖੁਦ ਅੰਮ੍ਰਿਤ ਵੇਲੇ ਉੱਠੀਏ, ਨਾਮ ਜਪੀਏ, ਫਿਰ ਅੱਗੇ ਜਪਣ ਦੀ ਪ੍ਰੇਰਣਾ ਦੇਈਏ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।